ਦਾ ਹੁਕਮ ਹੋਇਆ ਸੀ
ਰੇਡੀਆਂ।
ਜਥੇਦਾਰ ਸਾਹਿਬਾਨ ਦਾ, ਉਸ ਦੇ ਸੰਬੰਧੀ ਅੱਜ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਅਸੀਂ ਸੌਂਪ ਕੇ ਆਏ ਹਾਂ ਤੇ ਜੋ ਵੀ ਭਵਿੱਖ ਵਿੱਚ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ। ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀਆਂ, ਸਾਰਾ ਅਸੀਂ ਸ਼੍ਰੋਮ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖ਼ਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਿਰਮੌਰ।
ਢੀਂਡਸਾ ਸਾਹਿਬ, ਤੁਸੀਂ ਪਹਿਲੋਂ ਵੀ ਆਏ ਸੀਗੇ, ਹਲੇ ਸੱਦਿਆ ਨਹੀਂ ਸੀ ਤੁਹਾਨੂੰ ਗਿਆ, ਤੁਸੀਂ ਪਹਿਲੋਂ ਆ ਕੇ ਮਾਫੀਨਾਮਾ ਮੰਗ ਗਏ ਸੀਗੇ, ਮਾਫੀਨਾਮਾ ਸੀਗਾ। ਇਹ ਫਿਰ ਸਪਸ਼ਟੀਕਰਨ ਅ, ਤੁਹਾਡੇ ਕੋਲੋਂ ਮੰਗਿਆ ਗਿਆ ਸੀਗਾ ਕਿ ਉਹ ਜਿਹੜਾ ਮਾਫੀਨਾਮਾ ਤੁਹਾਡਾ ਕਬੂਲ ਨਹੀਂ ਹੋਇਆ ਸੀਗਾ ਜਦੋਂ ਤੁਸੀਂ
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ,
ਹੂੰ ਹੂੰ
ਸਾਹਮਣੇ ਸਾਹਮਣੇ ਵੇਖ ਕੇ ਢੀਂਡਸਾ
ਇਸ ਮੁੱਦੇ ਬਾਰੇ ਮੈਂ ਹੋਰ ਕੋਈ ਗੱਲ
ਢੀਂਡਸਾ ਸਾਹਿਬ, ਇੱਧਰ ਵੇਖ ਕੇ
ਢੀਂਡਸਾ ਸਾਹਿਬ, ਸਾਹਮਣੇ ਵੇਖ।
ਮੈਂ ਇਸ ਮੁੱਦੇ ਬਾਰੇ ਹੋਰ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਜੀ।
ਤੁਸੀਂ ਸਾਰੇ ਜਾਣਦੇ ਹੋ ਵੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਹੁਕਮ ਕੀਤਾ ਹੈਗਾ ਵੀ ਜਿੰਨਾ ਚਿਰ ਅਕਾਲ ਤਖ਼ਤ ਸਾਹਿਬ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਕਿਸੇ ਨੇ ਕੋਈ ਟਿੱਪਣੀ ਇਸ ਸੰਬੰਧੀ ਨਹੀਂ ਕਰਨੀ।
ਹੂੰ
ਸੋ ਕਿਰਪਾ ਕਰਕੇ ਨਾ ਹੀ ਮੈਨੂੰ ਇਸ ਸੰਬੰਧੀ ਕੋਈ ਸਵਾਲ ਕਰੋ ਤੇ ਨਾ ਹੀ ਮੈਂ ਇਹਦਾ ਕੋਈ ਜਵਾਬ ਜਿਹੜਾ ਹੈ ਦੇਣਾ ਚਾਹੁੰਦਾ। ਉਹ ਅਕਾਲ ਤਖ਼ਤ ਸਾਹਿਬ ਦਾ ਜੋ ਹੁਕਮ ਆਊਗਾ, ਉਹ ਸਾਨੂੰ ਪ੍ਰਵਾਨ ਹੈ,
ਢੀਂਡਸਾ ਸਾਹਿਬ,
ਢੀਂਡਸਾ ਸਾਹਿਬ, ਲੱਗਦਾ ਕਿ
ਬਸ।
ਸੁਧਾਰ ਲਹਿਰ ਸੁਧਾਰ ਲਹਿਰ ਦੇ ਜਿਹੜੇ ਆਪਾਂ ਅਸਤੀਫੇ ਦੇ ਦਿੱਤੇ ਸੀ,
ਹੁਣ ਇਸ ਸੰਬੰਧ ਅੱਗੇ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ ਵੱਲੋਂ? ਸ- ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ?
ਦੇਖੋ, ਤਾਂ ਅਕਾਲ ਤਖ਼ਤ ਸਾਹਿਬ ਦਾ ਪ੍ਰੈਰੋਗੇਟਿਵ ਹੈ। ਮੈਂ ਤਾਂ ਇਹ ਕਹਿਣਾ ਵੀ ਜੋ ਸਾਨੂੰ ਕੁਝ ਵੀ ਕਹਿਣਗੇ, ਜੋ ਸਾਨੂੰ ਸਜ਼ਾ ਲਾਉਣ, ਕੁਛ ਕਰਨ, ਅਸੀਂ ਉਹਦੇ ਵਾਸਤੇ ਹਾਜ਼ਰ ਹਾਂ।
ਅਕਾਲੀ ਦਲ ਵੱਲੋਂ, ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜੇ ਅਹੁਦੇ ਮਿਲੇ ਸੀ, ਆਪਾਂ ਉਹਨੂੰ ਅਸਤੀਫਾ ਦੇ ਕੇ ਆਪਾਂ ਆਏ ਆ।
ਸਪਸ਼ਟੀਕਰਨ ਤੁਹਾਨੂੰ ਦੇਣਾ ਪਿਆ ਕਿ ਤੁਹਾਡੇ ਉਹ ਫੈਸਲੇ ਹੈਗੇ ਸੀ ਉਹ?
ਦੇਖੋ, ਮੈਂ ਮੈਂ ਇੱਕ ਮੇਰੀ ਬੇਨਤੀ ਸੁਣ ਲਓ।
ਦੀਪਕ,
ਮੈਂ ਉਹ ਜੋ ਸਪਸ਼ਟੀਕਰਨ ਦੇਣਾ ਸੀ ਅਕਾਲ ਤਖ਼ਤ ਸਾਹਿਬ ਨੂੰ ਦਿੱਤਾ, ਸੌਂਪਤਾ, ਅੱਗੇ ਉਹਨਾਂ ਨੇ ਦੇਖਣਾ ਹੈਗਾ।
ਦੀਪਕ
ਮੈਂ ਹੁਣ ਉਹਦੇ ਬਾਰੇ ਅੱਜ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਸਾਹਿਬ, ਤੁਸੀਂ ਅਸਤੀਫਾ ਦਿੱਤਾ ਹੈ, ਤੁਸੀਂ ਅਸਤੀਫਾ ਦਿੱਤਾ ਹੈ, ਉਹਦਾ ਕਾਰਨ ਕੀ ਹੈ ਅਸਤੀਫਾ ਦੇਣ ਦਾ ਕੀ?
ਮੈਂ ਕੋਈ ਟਿੱਪਣੀ ਨਹੀਂ ਕਰਨੀ। ਦੇਖੋ, ਮੇਰੀ ਮਨ ਦੀ ਇੱਛਾ ਸੀ, ਕੋਈ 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 ਕਿਸੇ ਦਾ ਕਾਰਨ ਨਹੀਂ, ਕੋਈ ਹੋਰ ਨਹੀਂ। ਮੇਰੀ ਮਨ ਦੀ ਇੱਛਾ ਸੀ ਮੈਂ ਅਸਤੀਫਾ ਦੇ ਕੇ ਜਾਵਾਂ।
ਜੀ।